ਲਓ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਲਓ ਜੀ, ਅੱਜ ਚੱਲਦਾ ਦੂਆ ਦਿਨ, ਥੋੜਾ ਜਿਹਾ ਕੱਲ ਢਾਤਾ ਤਾਂ ਮੈਨੂੰ ਸਮਰਾਲੀ ਟਾਈਮ ਲੱਗ ਗਿਆ। ਸਮਾਨ ਤਾਂ ਕੱਢਤਾ ਤਾਂ ਇੱਕ ਜਾਲੀ ਛੱਡਤੀ ਇਹਨਾਂ ਨੇ, ਇਹ ਹੁਣ ਲੱਗੇ ਕੱਢਣ। ਬਾਕੀ ਇਹ ਤਾਂ ਦਾ ਬਨੇਰਾ ਦਾ, ਬਾਕੀ ਕੋਠੇ 'ਤੇ ਜਾ ਕੇ ਦੇਖਦਾ ਕਿੰਨਾ ਘਟਾਇਆ ਰਾਤ। ਟੇਢਾ ਕਰਕੇ, ਟੇਢਾ ਕਰਨਾ ਸ਼ੰਕਰ, ਦੂਏ ਲੋਟ ਉੱਪਰ ਚੱਕ ਉਧਰ ਤੇ। ਹਾਂ, ਨਤੀਆ ਉੱਪਰ ਚੱਕ ਉਧਰ ਤੇ। ਲੰਬੜਦਾਰ ਬਣਿਆ ਵਾ। ਹਾਂ, ਆਏਂ ਨੇ ਕਰਨਾ ਇਹਨੇ। ਬਸ। ਲਿਆ। ਬਸ ਨਿਕਲ ਆਈ, ਏਡੀ ਕਿੱਡੀ ਕੁ ਭਾਰੀ ਆ, ਤਾਂ ਊਂਟ ਜੇ ਆ ਨਤੀਆ।
ਆਹਾ, ਦੇਖੋ ਕਿਤਨਾ ਭਾਰੀ।
ਹਾਂ, ਇਹ ਤਾਂ ਕੱਲੀ ਸ਼ੰਕਰ ਨੇ ਚੱਕੀ ਵੀ ਤੀ।
ਕੌਣ?
ਆਹ ਜਾਲੀ।
ਅਕੇਲੇ ਕਿੱਥੇ ਤੱਕ?
ਹਾਂ। ਚਲੋ ਹੁਣ ਦੇਖਦੇ ਆ ਕੋਠੇ 'ਤੇ ਜਾ ਕੇ ਕਿੰਨਾ ਘਟਾਇਆ ਕੱਲ ਇਹਨਾਂ ਨੇ। ਚੱਲ ਬਈ ਛੋਟੂ ਸ਼ੰਕਰ, ਪੱਟ ਦੇ। ਪੱਟਤੀ ਜੀ ਟਾਇਲ ਉੱਪਰ ਲੱਗੀ ਵੀ ਜਿਹੜੀ ਡਬਲ ਟਾਇਲ ਆ, ਸਿੰਗਲ ਵੀ ਨਹੀਂ, ਡਬਲ। ਇੰਨੀ ਇੰਨੀ ਮਿੱਟੀ ਪਾਈ ਵੀ ਆ, ਹੈਂ। ਹੋਰੀ ਕਰ ਲੈਣੀ ਆ ਸ਼ੰਕਰ, ਉਰੀ ਨਾ ਸਿੱਟੀ ਜਾ ਉਧਰ, ਇੱਥੇ ਪਈਆਂ ਰਹਿਣ ਦੇ। ਇੱਥੇ ਹੀ ਹੋਰ ਕਿਆ, ਉਹਦਾ ਪੰਜ ਸੱਤ ਕਰ ਲਾ ਜਿੰਨਾ ਚ ਢਾਉਂਦਾ ਇਹ। ਜ਼ਿਆਦਾ ਢਾਹ ਹੋ ਗਿਆ ਤਾਂ ਵੱਜਣ ਕਰਕੇ ਹੀ ਇੰਨੇ। ਅੰਦਰ ਨੂੰ ਗੇਰੀ ਛੋਟੂ ਇੱਟ ਇਹ। ਕਿਤੇ ਮੈਂ ਇੱਦੇ ਮਾਰੇ ਤਾਲੂਏ ਚ। ਤਾਂ ਨਹੀਂ ਹਟ ਜਾ ਤੂੰ, ਇਹਦੇ ਗੱਲ ਨਹੀਂ ਢਾਇਆ ਹੋਣਾ ਇਹਨੇ। ਲੈ, ਜਗ੍ਹਾ ਤਾਂ ਹੈ ਨਹੀਂ ਬੰਨਣ ਨੂੰ। ਅੰਦਰ ਨੂੰ ਗੇਰ ਲੈਣੀ ਆ ਬਸ। ਜਾਂ ਰਹਿਣ ਦੇ ਉਧਰ, ਇੱਥੇ ਹੀ ਵੱਢ ਲਾ, ਉਰਲੀ, ਉਰਲੀ ਢਾਹ ਲਾ, ਉਰਲੀ। ਉਹਨੂੰ ਬਾਅਦ ਚ ਸਹੀ। ਆ ਤਾਰ ਵੀ ਵੱਢ ਦੇ। ਲੈ, ਆਧਾ। ਵਾਈਫਾਈ ਵਾਲੀ ਹੈ। ਇਹ ਇੱਟਾਂ ਚ ਘੱਟ ਇੱਟ ਬਚਣੀ ਆ ਇਹਨਾਂ ਨੂੰ ਨਾ, ਉਹ ਲੱਗੀ ਵੀ ਆ ਜੀਰਾ ਬਜਰੀ, ਜੀਰਾ ਬਜਰੀ।
ਇੱਕ ਇਹਨਾਂ ਦੀ ਆ ਬਹੁਤ ਆ, ਕਿਆ ਇਹ ਹਾਲੀ, ਹਾਂ, ਹੋਈ ਵੀ ਆ।
ਉਹੀ ਜੀਰਾ ਬਜਰੀ ਆ ਇਹ। ਆ ਵੀ ਢਾਹ ਜਾ ਛੋਟੂ, ਬਸ ਇੱਧਰ ਰਹਿਣ ਦੇ, ਆ ਜਾ ਉਰੇ। ਇਹ ਸਿਕਿਉਰਿਟੀ ਗਾਰਡ ਨਹੀਂ ਆਇਆ ਹੈਗਾ। ਓ ਐ ਨਤੀਆ, ਇਹ ਸਿਕਿਉਰਿਟੀ ਗਾਰਡ ਨਹੀਂ ਆਇਆ ਹੈਗਾ ਬਾਪੂ। ਉਧਰ ਬੈਠਾ ਸੀ, ਪੇਪਰ ਪੜ੍ਹਦਾ ਉਹ। ਆ ਵੀ ਢਾਹ ਲਾ ਹੌਲੀ ਹੌਲੀ ਬਚਾ ਕੇ ਇੱਥੇ ਤੇ। ਹੌਲੀ ਮਾਰੀ।
ਕੱਖ ਵੱਢਣੇ ਗਿਆ ਉੱਥੇ ਜਾ ਕੇ।
ਹਾਂ। ਲੜ ਪਿਆ?
ਹੋਰ ਵੱਢ ਲਾ, ਹੋਰ ਵੱਢ ਲਾ।
ਤੂੰ ਵੀ ਆ ਉਹਦੇ ਕੋਲੇ ਲੋਟ ਆਉਂਦਾ। ਚੱਲ।
ਮੇਰੇ ਸਰਦਾਰ ਕੀ ਤਾਬੇਦਾਰੀ ਮਗਰ ਆ ਜਾਤਾ।
ਹਾਂ? ਕਿੱਦਾਂ? ਠੀਕ ਆ? ਆ ਸਕੂਲ ਹੀ ਗਏ ਐਤਵਾਰ?
ਹਾਂਜੀ ਬਾਬਾ ਜੀ, ਪਾਤੇ ਹੈ, ਇੱਕ ਤਾਂ ਹੋ ਗਿਆ ਫਿੱਟ।
ਇੱਕ ਹੋ ਗਿਆ।
ਹਾਂਜੀ।
ਇੱਕ ਰਹਿ ਗਿਆ। ਬਸ 3 ਉਂਗਲ ਦਾ ਫਰਕ ਆ।
ਬਸ ਠੀਕ ਆ।
ਇਹਦੇ ਨਾਲੋਂ।
ਹਾਂਜੀ, ਇੰਨਾ ਕੁ ਫਰਕ ਪੈਣਾ।
ਜੇ 13 ਦੇ ਪਾ ਦਿੰਦੇ ਫਿਰ ਮੈਂ ਕਹਿੰਦਾ 2 ਉਂਗਲ ਦਾ ਹੀ ਰਹਿ ਜਾਣਾ ਤਾਂ ਡੇਢ ਦਾ।
ਇਹ ਵੀ ਹੈ। ਜਿੰਨੇ ਆਪਣੇ ਨੂੰ ਠੀਕ ਆ, ਇੰਨੇ ਉਹ ਆਉਂਦੇ ਕੰਪਨੀ ਵੱਲੋਂ।
ਚੱਕ ਕੇ ਲੈ ਪੁੱਤ।
ਹੈ ਬਾਬੀ, ਕੰਪਨੀ ਵੱਲੋਂ 12 ਦੇ ਉਹ ਆਉਂਦੇ ਆ ਇਹਨੂੰ।
ਹੁਣ 13 ਦੇ ਆਉਣ ਲੱਗ ਗਏ ਨਵੇਂ।
ਅੱਛਾ। ਹਾਂ। ਨਟ ਕਸਣੇ ਨੂੰ ਹੈ ਜੀ?
ਹੂੰ?
ਨਟ ਕਸਣੇ ਨੂੰ। ਇੱਥੇ ਹੀ ਪਿਆ ਤਾਂ, ਮੈਂ ਕੱਢਤਾ ਤਾਂ।
ਕਿੱਥੇ ਆ ਉਹ?
ਦੇਖ ਲਓ, ਦੇਖ ਲਓ। ਆ ਵਿੱਚ ਪਿਆ। ਫੁੱਲ ਦੇ ਨੀਚੇ ਪਿਆ ਤਾਂ, ਮੈਂ ਤਾਂ ਇਹਦਾ ਬਾਹਰ ਕੱਢਤਾ।
ਆ ਲਿਆਂਦੀ ਕਾਲੇ ਡਾਊਨ ਤੇ, ਮੈਂ ਦੇਖੀ ਹੈ ਚਲਾ ਕੇ।
ਠੀਕ ਹੈ ਜੀ, ਕਿਹੜਾ ਆਉਂਦਾ ਦੇਖ ਲਓ। ਆਹ ਆਊਗਾ ਸਟਾਰ ਜੀ ਵਾਲਾ, ਇਹ ਵੀ ਨਹੀਂ।
ਕੋਈ ਤਾਂ ਆਊਗਾ ਹੀ।
ਆ ਗਿਆ। ਹਾਂਜੀ।
ਕੋਈ ਤਾਂ ਆਊਗਾ ਹੀ।
ਇਹ ਵਧੀਆ ਏ।
ਆ ਤਾਂ ਊਂ ਆ ਲਿਆ, ਉਹਦੇ ਕਾ ਕਸ ਹੋਣਾ, ਇਹ ਤਾਂ ਮੈਂ ਹੱਥ ਗਰਮ ਕਰਦਾ।
ਆਹ ਹੱਥ ਨਾਲ ਵੀ ਐਂ ਕਸਣਾ ਵਧੀਆ ਜੀ, ਕਸਣੇ ਆ।
ਹੈਂ?
ਹੱਥ ਨੂੰ ਵੀ ਵਧੀਆ, ਉਹ ਦੂਈ ਨਾਲੋਂ ਜਿਹਦੇ ਨਾਲ ਆਪਾਂ ਕੱਲ੍ਹ ਖੋਲ੍ਹੇ ਆ।
ਉਹਦੇ ਨਾਲੋਂ ਤਾਂ ਵਧੀਆ।
ਤਾਂ ਕਹਿੰਦਾ।
ਠੀਕ ਆ ਨੀਰਜ?
ਹਾਂਜੀ। ਐਨ ਕਸ ਹੁੰਦੇ। ਉਹ ਥੋੜ੍ਹੀ ਜਿਹੀ ਉਹਦੇ ਤੇ ਫਿੱਟ ਕਰਨੀ ਨਟ ਤੇ ਔਖੀ ਸੀ, ਉਹ ਨਿਕਲ ਜਾਂਦੀ ਸੀ, ਸਲਿੱਪ ਮਾਰ ਜਾਂਦੀ ਸੀ ਉਹ ਆ। ਇਹ ਐਨ ਆ ਜਾਂਦੀ ਆ।
ਬਾਜੀ ਬਾਜੀ ਕਿਹੜਾ ਨਟ?
ਹਾਂਜੀ।
ਮੈਂ ਕੋਈ ਕੋਈ ਨਟ ਕਿਹੜਾ।
ਉਹਦਾ ਹੋਣਾ ਹੀ ਹੈ ਜੀ। ਬਾ ਕਸ ਹੋ ਚੱਲੇ ਜੀ। ਕਿੰਨੇ ਕਸ ਹੋ ਗਏ? ਦੋ ਤੇ ਦੋ ਚਾਰ, ਪੰਜਵਾਂ ਇਹ। ਹਾਂ, ਚੌਥਾ। ਇਹਦੇ ਬਾਅਦ ਮਸ਼ੀਨ ਜੀ ਨਾਲ ਕਰੂੰਗੇ, ਹੈ ਨਾ? ਭਾਬੀ, ਕਿਹਦੇ ਨਾਲ ਚੱਲਦੀ ਹੈ? ਚਾਰਜ ਹੁੰਦੀ ਹੈ ਇਹ, ਚਾਰਜ ਚੂਰਜ ਕਿਆ ਇਹਦਾ ਹਿਸਾਬ?
ਆ ਗਿਆ ਜੀ ਆ।
ਆਹ ਮਸ਼ੀਨ ਕਹਿੰਦਾ।
21ਵੀਂ ਸਦੀ ਦਾ ਬੰਦਾ ਤੂੰ।
ਨਾ, ਮਸ਼ੀਨ ਕਹਿੰਦਾ ਏ।
ਉਹ ਮਸ਼ੀਨ ਤੈਨੂੰ ਬੈਟਰੀ ਦੀ ਤੀ, ਇੱਥੇ ਬਹਿ ਕੇ ਉਹਨੇ ਕਸ ਹੋ ਜਾਣਾ।
ਅੱਛਾ, ਜੈਕ ਆ ਉਹ। ਬੈਟਰੀ ਆ ਉਹ, ਠੀਕ ਆ।
ਕਿਆ ਬੈਟਰੀ ਕਿੱਥੇ ਆ ਗਈ?
ਫਿਰ ਮੈਂ ਕਿਹਾ ਕਿਤੇ ਕੁਛ ਚਾਰਜ ਚੂਰਜ ਹੁੰਦੀ ਆ ਉਹ।
ਯਾਰ, ਕਿਆ? ਦਿਮਾਗ ਵਰਤਣ ਨੂੰ ਪੁੱਤ, ਆਪਾਂ ਉਹ ਚੀਜ਼ ਦੇਖਤਾ ਸਹੀ ਵੀ ਕਿਆ ਚੀਜ਼ ਹੈ ਇਹ।
ਅੱਛਾ, ਲੋਹੇ ਦੀ ਉਹ ਆ।
ਫਿਰ?
ਉਹ ਮੈਂ ਕਿਹਾ ਕਿਤੇ ਉਹ ਡਰਿਲ ਜੀ ਵੀ ਹੁੰਦੀ ਇੱਕ ਕਸਣੇ ਨੂੰ ਉਹ ਆ।
ਯਾਰ ਤਾਂ ਨਹੀਂ।
ਮੈਨੂੰ ਕਿਆ ਪਤਾ ਜੀ।
ਚੀਜ਼ ਦੇਖ, ਪਲੱਸ 2 ਕਰ ਗਿਆ ਤੂੰ।
ਮੈਂ ਤਾਂ ਇਹ ਤਾਂ ਕਿ ਉਹ ਮਸ਼ੀਨ ਜੀ ਆ ਕੋਈ, ਫਿਰ ਉਹ ਤਾਂ ਕੱਲ੍ਹ ਵਾਲੇ ਵਾਂਗੂ ਹੋ ਗਿਆ, ਹੱਥ ਨਾਲੇ ਕਸ
ਆਹੋ, ਫਿਰ ਉਹ ਚ ਜੈਕ ਆ, ਇਹ ਚ ਦਮ ਨਹੀਂ ਟੁੱਟਦਾ ਬਸ, ਨਾ ਉਹਨੇ ਉਹ ਦਮ ਲੈਣਾ ਏ।
ਅੱਛਾ ਜੀ।
ਇਹ ਚ ਚੂੜੀਆਂ ਹੁੰਦੀਆਂ।
ਠੀਕ ਹੈ। ਇੱਕ ਰਹਿੰਦਾ ਹਲੇ ਜੀ। ਬਾ ਹੋ ਗਏ। ਇਹਦੇ ਨਾਲ ਦੇਖਦਾ ਕਿੱਕਣਾ ਕਸਣੀ ਆ।
ਲਾਇਆ ਤਾਂ ਮੈਂ ਵੀ ਨਹੀਂ ਕਦੇ ਹੁਣ।
ਅੱਛਾ, ਐਂ ਲੱਗਦਾ ਜੀ ਇਹ ਹੈ।
ਹੈਂ?
ਐਂ ਲੱਗਦਾ ਇਹ।
ਪਤਾ ਨਹੀਂ, ਲਾ ਕੇ ਦੇਖਦਾ ਕਿੱਕਣਾ ਲੱਗਦਾ।
ਮੈਂ ਵੀ ਪਹਿਲੀ ਵਾਰੀ ਉਹ ਦੇਖਣ ਲੱਗਿਆ ਹਾਂ।
ਕੁਛ ਤਾਂ ਨਿਕਲੂਗਾ ਹੀ। ਸਾਲੇ ਗੇੜੀ ਮਾਰਨੇ ਕਿਤੇ ਨੂੰ। ਇੱਥੇ ਵੀ ਨਹੀਂ ਲੱਗਣਾ। ਇੱਥੇ ਲੱਗਣੀ ਹੈ। ਨੀਰਜ, ਤੂੰ ਦੱਸ ਦੇ ਕਿੱਧਰ ਨੂੰ ਲੱਗਣਾ।
ਦੱਸ ਬਾਈ।
ਮੈਨੂੰ ਤਾਂ ਪਤਾ ਨਹੀਂ ਜੀ।
ਇਹਦੇ ਥੋੜੇ ਜਿਹੇ ਉਹ ਆ।
ਹਾਂ, ਤੂੰ ਕਿੱਧਰ ਭੱਜ ਜਾਂਦਾ ਮਿੰਟ ਕੁ ਬਾਅਦ? ਓ।
टायर देखो, छोटा नहीं है?
ਛੋਟਾ ਹੀ ਟਾਇਰ।
और क्या।
ਉਹ ਕਿੱਡੇ ਕੁ ਪਾਉਣੇ ਤੇ ਹੁਣ?
छोटा है, जदे मैं दस दिया। सस्ती वाले तुसी ला लिया।
ਆ ਤੇਰੇ ਗੱਲਾਂ ਹੋ ਗਈਆਂ ਸਾਲੇ ਨੂੰ ਸਸਤੀ ਵਾਲੇ ਨਾਲ।
नहीं, ਇਹਦੇ ਨਾਲ से छोटी है।
ਆ ਉਹੀ ਨੰਬਰ ਆ ਇਹ।
ਉਹੀ ਨੰਬਰ ਆ, ਕਹੀ ਗਿਆ ਮੈਂ ਜੀ।
16 में कट है।
ਕਿਹੜਾ? ਉਹ ਘਸ ਗਿਆ, ਉਹ ਥੱਲੇ ਤੇ ਆ, ਉਹਦੀ ਗੁੱਡੀ ਸਾਰੀ ਘਸ ਗਈ, ਤਾਂ ਉਹ ਚੌੜਾ ਲੱਗਦਾ।
ਇਹ
छोटा ही है।
ਹੂੰ ਹੂੰ
ਚੱਲ ਠੀਕ ਆ। ਹਾਂ।
16 ਕੱਟ ਹੈ।
ਹੈ।
16 ਕੱਟ ਹੈ।
ਉਹ ਘਸ ਗਿਆ, ਉਹ ਘਸੇ ਦੇ ਇਹਨੇ ਬੁੱਕਣੇ ਹੋ ਜਾਣਾ।
ਇਹਨੂੰ ਕਿਆ ਪਤਾ ਵਾ।
ਉਹੀ ਤਾਂ ਹੈ ਬਾਬਾ ਜੀ। ਹੁਣ ਚੀਜ਼ ਬਦਲਤੀ ਹੈ ਬਾਪੂ ਜੀ ਕਸਣੇ ਨੂੰ।
ਉਹਦੇ ਗੱਲ ਟਾਈਮ ਲੱਗਦਾ, ਉਹਦੇ ਬਹੁਤੇ ਟਾਈਟ ਕਰਾਂਗੇ।
ਬਾਅਦ ਚ ਕਰ ਲਾਂਗੇ ਉਹਦੇ ਨਾਲ, ਜਦ ਐਨ ਫੁੱਲ ਟਾਈਟ ਕਰਨੇ ਹੋਣਗੇ ਨਾ,
ਹੂੰ ਹੂੰ
ਫਿਰ ਉਹਦੇ ਨਾਲ ਕੱਸ ਦਾਂਗੇ। ਇਹ ਵੀ ਠੀਕ ਆ
ਪੁਰਾਣੇ ਜੰਤਰ ਹੈ ਇਹ।
ਜੀ। ਇਹਦੇ ਨਾਲੇ ਖੋਲਦੇ ਤੇ ਅੱਗੇ, ਹੁਣ ਵੀ ਇਹਦੇ ਨਾਲੇ ਖੋਲਦੇ ਆ। ਕੱਲ ਇਹਦੇ ਨਾਲ ਜਦੇ ਖੁੱਲ ਗਏ ਹੈ ਨਾ ਜੀ।
ਖੁੱਲੂ ਬਈ ਜਦ ਲੱਗ ਗਏ ਨੇ।
ਇਹ ਤਾਂ ਹੈ। ਬਾਹੀ ਰਹਿ ਗਿਆ ਜੀ ਕਿ ਦੋ ਹੋਰ ਆ ਹਲੇ?
ਵਾਹ ਹੀ ਨਟ।
ਬਾ ਹੋ ਗਏ ਕਸ ਫਿਰ ਤਾਂ।
ਇਹ ਵੀ ਬਹੁਤ ਜ਼ੋਰ ਲੈਂਦੀ ਆ।
ਇਹ ਵੀ
ਹੂੰ।
ਇਹ ਵੀ ਕਈ ਵਾਰੀ ਬੈਕ ਜੇ ਘੁੰਮ ਜਾਂਦੀ, ਇੱਕੇ ਲੱਗਦਾ ਹੈ ਨਾ ਜੀ।
ਸਿੱਖ ਕੇ ਵੀ ਚਲਾਉਣੀ ਹੌਲੀ ਹੌਲੀ।
ਹਾਂ, ਉਹ ਤਾਂ ਹੈ ਹੀ। ਇਹ ਤਾਂ ਪਤਾ ਲੱਗੇ ਜਾਂਦਾ। ਐਂ ਤਾਂ ਮੈਨੂੰ ਪਤਾ ਹੀ ਨਹੀਂ ਤਾਂ ਪਹਿਲਾਂ ਕਿੱਕਣਾ ਇਹ ਕਰਨੀ, ਹੁਣ ਪਤਾ ਲੱਗ ਗਿਆ। ਹੁਣ ਤਾਂ ਠੀਕ ਆ ਐਨ, ਦੋਹੇ ਐਨ ਹੋ ਗਏ ਵਧੀਆ।
ਠੀਕ ਆ ਹੁਣ ਜਿਹੜਾ ਦੇਖਦੇ ਆ ਹੁਣ ਇਹਦਾ।
ਹੁਣ ਆ ਤਾਂ ਇਹਨਾਂ ਨੂੰ ਉਹ ਤਾਂ ਨਦੀਆਂ ਕਹਿੰਦਾ ਇਹਨੂੰ ਉਹਦੇ ਲਈ ਰੱਖ ਲਓ, ਢੇਰ ਕੱਢਣੇ ਨੂੰ।
ਲੈ ਦੋ ਮਾਰੋ।
ਚਲੋ ਦੇਖੀਏ ਸਮਾਨ ਚੱਕਾਂ, ਗੇੜਾ ਕੱਢ ਕੇ ਦੇਖੀਏ।
ਆ ਮਗਰਾੜ ਚੱਕਣਾ ਮਾੜਾ ਜਿਹਾ ਆਪਾਂ ਨੇ।
ਆਹ ਵਾਲਾ ਜੀ, ਹਾਂ, ਇਹ ਉਹਦੇ ਨਾਲੋਂ ਥੋੜਾ ਜਿਹਾ ਨੀਵਾਂ ਲੱਗਦਾ ਏ, ਇਹ ਮੁੱਚਿਆ ਹੋਇਆ ਨਾ।
ਬਾਲਾ ਲਿਆ ਅੰਦਰ ਤੇ ਇਹ ਮੁੱਚ ਗਿਆ ਬੱਜਿਆ ਵਾ। ਬਾਲਾ ਲਿਆ।
ਠੀਕ ਹੈ ਜੀ। ਜੀ
ਮੈਂ ਗੇੜਾ ਦੇ ਕੇ ਦੇਖੀ ਆ ਹੁਣ
ਹੋ ਗਿਆ ਹੁਣ ਤਾਂ ਐਨ।
ਕਿਆ ਕਹਿੰਦਾ।
ਹਾਂਜੀ ਠੀਕ ਆ,
ਬਹੁਤ ਫਰਕ ਆ ਚਲਾਈ ਦਾ
ਫਰਕ ਤਾਂ ਪੈਣਾ ਹੀ ਆ। ਹੁਣ ਟਰੈਕਟਰ ਇੱਕ ਗੱਲ ਆ, ਸੋਹਣਾ ਲੱਗਣ ਲੱਗ ਗਿਆ, ਪਰ ਟਰੈਕਟਰ ਸੋਹਣਾ ਲੱਗਣ ਲੱਗ ਗਿਆ।
ਹੈ। ਵਧੀਆ ਲੱਗਣ ਲੱਗੇ।
ਹਾਂਜੀ, ਉਹੀ ਫਰਕ ਪੈ ਗਿਆ ਟਾਇਰਾਂ ਕਰਕੇ ਉਹ।
ਜਿਹੜਾ ਨਾ ਅੱਗੇ ਐਂ ਕਰੀ ਜਾਂਦਾ ਤਾ ਹਲੋਲੇ ਜੇ, ਉਹ ਨਹੀਂ ਹੋਣਾ ਹੈਗਾ ਕਿ ਨਵੇਂ ਟਾਇਰ ਆ।
ਹਾਂਜੀ ਹਾਂਜੀ, ਹਲੋਲੇ ਚ
ਹਲੋਲੇ ਚ ਨਹੀਂ ਪਤੰਦਰਾ।
ਉਹ ਮਤਲਬ ਉਹ ਹੋਈ ਜਾਂਦਾ ਤਾ। ਹਾਂ, ਵੱਧ ਘੱਟ ਤੇ ਇੱਕ ਘੱਟ ਘਸਿਆ ਹੋਇਆ ਤੇ ਇੱਕ ਵੱਧ, ਉਹਦਾ ਫਰਕ ਪੈ ਗਿਆ।
ਹਾਂ, ਟਾਇਰ ਵੱਧ ਘੱਟ ਘੱਸਦੇ ਕਰਦੇ ਆ ਨਾ, ਉਹਦਾ ਫਰਕ ਪੈ ਜਾਂਦਾ। ਜਾਂ ਹੁਣ ਮਗਰਾੜ ਵੀ ਟਾਈਟ ਕਰੀਏ, ਜਿਹੜੇ ਮਾੜੇ ਜਿਹੇ ਹਿਲਦੇ ਆ।
ਹਾਂਜੀ ਠੀਕ ਹੈ, ਓਕੇ।
ਚੱਲ ਬੈਠ।
ਉਹ ਮਸ਼ੀਨ ਜੀ ਨਾਲੇ ਕਰਨੇ ਆ ਉਹਦੇ ਨਾਲ।
ਆਹ ਮਸ਼ੀਨ ਦੇ ਉਹਦੇ ਕੋਲੇ ਹੁਣੇ ਹੱਥਾਂ ਗੱਲ ਤਾਂ ਇੰਨੇ ਟਾਈਟ ਹੋਣੇ ਨਹੀਂ
ਠੀਕ ਹੈ ਠੀਕ ਹੈ।
ਜੀ। ਦਿੱਲੀ ਪਹੁੰਚਿਆ ਵਾ।
ਸਤਿ ਸ਼੍ਰੀ ਅਕਾਲ ਜੀ।
ਦਿੱਲੀ ਟਾਇਰ ਠੀਕ ਆ, ਦੇਖ ਤਾਂ ਪਾਸਤਾ ਕਰ ਕੋਲ ਹੋ ਕੇ ਤਾਂ ਦੇਖ ਲੈ ਯਾਰ, ਗੁੱਸੇ ਹੋਇਆ ਵਾ।
ਠੀਕ ਆ,
ਦੇਤਾ ਟਾਇਰ
ਠੀਕ ਆ,
ਹੈ, ਪਤਾ ਹੈ ਬੀਕੇਟੀ ਦੇ ਪਵਾਏ ਪਏ ਬਾਈ
ਠੀਕ ਆ। ਮੈਂ ਕਿਹਾ ਨਹੀਂ ਹੈਗੇ ਪਾਊਡਰ ਬਟਾ ਕੱਢਿਆ ਉਹਨੇ ਤਾਂ।
ਹੈ।
ਉਹ ਠੀਕ ਆ ਟਾਇਰ।
ਇਹ ਵੀ ਠੀਕ ਆ, ਪਾਸ ਆ। ਛਤਰੀ ਖੋਲਤੀ, ਸਰਵਾ ਕੇ ਲਿਆਉਂਗਾ, ਹੁਣ ਟੁੱਟ ਗਈ ਸੀ। ਮੈਂ ਕਿਹਾ ਇਹਨੇ ਬਿਨਾਂ ਛਤਰੀ ਤੇ ਹੀ ਚੱਲ ਹੁਣ ਮਹੀਨਾ ਖੰਡ।
ਮੈਂ ਨਹੀਂ ਚੱਲਿਆ, ਗਰਮੀ ਬਹੁਤ ਆ।
ਚਾ ਕੋਈ ਨਹੀਂ, ਗਰਮੀ ਤੱਕ ਲਵਾ ਲਾਂਗੇ। ਦੇਖ ਲੈ ਗੇੜਾ ਦੇ ਕੇ ਤਾਂ ਨਹੀਂ ਦੇਖਣਾ, ਬ੍ਰੇਕਾਂ ਵੀ ਬਹੁਤ ਮਾਰਦਾ ਤੂੰ ਖਿੱਚ ਖਿੱਚ ਕੇ।
ਉਹ ਤੇਰਾ ਹੀ ਆ, ਤੂੰ ਵੀ ਖੇਤਾਂ ਮੈਂ ਫੜਕਾ।
ਆਏ ਹਾਏ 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 ਦੱਲੀ, ਚੱਲ ਠੀਕ ਆ। ਦੇਖ ਆਹ ਤਾਂ ਟੁੱਟ ਗਈਆਂ ਯਾਰ, ਇੱਕ ਉੱਪਰ ਲੱਗੀ ਵੀ ਸੀ, ਇੱਕ ਥੱਲੇ ਸੀ। ਮਰਾ ਢਿੱਲੇ ਆ, ਕਸਣੇ ਆ, ਕਸ ਨਹੀਂ ਹੋਏ।
ਲੈ ਵੀ ਲੱਗੇ ਵੇ ਤਾਰਨ ਗਾਡਰ ਕਾ, ਦੇਖ ਕੇ ਗੇਰੀਂ ਕਿਤੇ ਨਤੀਏ ਦੇ ਸਿਰ ਚ ਮਾਰੇ। ਰੀਲ ਬਣਾਈ ਪਈ ਆ ਰੇਲ ਇੱਟਾਂ ਤਾਰਨੇ ਦੀ। ਜੇ ਵਗਾ ਕੇ ਮਾਰੂੰਗੇ ਟੁੱਟ ਜਾਣੀਆਂ। ਹੈ ਨਤੀਆ?
हाँ, भगा के मारने में टूटेगा।
ਤੈਂ ਮਾਰੀ ਤਾਂ ਹੈਗੀ ਤੀ ਸ਼ੁਰੂ ਚ, ਟਰਾਈ ਕਰੀ ਤਾਂ ਹੈਗੀ ਤੀ। ਹਾਂ। ਖੜ ਜਾ, ਚੱਕ ਦੇਣ ਦੇ ਉਹਨੂੰ। ਲਓ ਜੀ, ਸਾਫ ਲਾਏ ਵੇ, ਇੱਕ ਨਾ ਗਿਰੀ ਜਾਂਦੇ ਆ ਉੱਪਰ ਤੇ। ਮੈਂ ਟਾਇਰ ਇੱਕ ਵੀ ਸਾਫ ਕਰ ਦਈਏ। ਕਮਰੇ ਪਾਉਣੇ ਹੋਏ ਕਮਰੇ ਪਾ ਲਾਂਗੇ, ਨਹੀਂ ਫਿਰ ਵਿਹੜੇ 'ਚ ਤਾਂ ਲਾਏ ਦਊਂਗੇ ਉਰੇ। ਨਹੀਂ, ਵਿਹੜੇ 'ਚ ਤਾਂ ਫਿਰ ਲਾਏ ਦੇਣੀ। ਥੋੜੀ ਸਿੱਟੇ ਕਰ, ਥੋੜੀਆਂ ਥੋੜੀਆਂ ਸਿੱਟੇ ਕਰ, ਨਹੀਂ ਚੱਕ ਲੈਣ ਦੇ ਕਰ।
ਫਿਰ ਜ਼ਿਆਦਾ ਸੌਖੀ ਆਈ ਚੱਕਣੀ।
ਨਹੀਂ, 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 ਥੋੜੀਆਂ ਸਿੱਟੇ ਕਰ। ਇੱਕ ਨਾ ਫਿਰ ਹੱਥ ਪੈਰ 'ਤੇ ਵੱਜਣ ਦਾ ਡਰ ਆ। ਹਾਂ, ਜੇ ਪੈਰ 'ਤੇ ਵੱਜੀ ਦਿਹਾੜੀਆਂ ਮੇਰੇ ਗਲੇ ਪੈਣੀਆਂ ਵੀ ਤੇਰੇ ਘਰਾਂ ਕੰਮ ਕਰਦੇ ਤੇ ਵੱਜੀ ਸਰਦਾਰ ਜੀ। ਆ ਦੇਖ। ਹਾਂ। ਚੱਲ ਹੁਣ ਸਾਫ ਵੀ ਕਰੀ ਜਾਇਓ ਗੈਲ ਦੀ ਗੱਲ। ਸਾਫ ਕਰਕੇ ਚੱਠਾ ਲਾਉਣਾ ਇਹਨਾਂ ਦਾ, ਠੀਕ ਆ?
ਠੀਕ ਆ।
ਇੱਧਰ ਇਹ ਬੜੀਆਂ ਇੱਟਾਂ ਦਾ ਰੱਖਣਾ, ਇੱਥੇ ਗੈਲ ਟਾਇਲ ਦਾ ਲਾ ਦੇਣਾ। ਉਧਰ ਰਸਤਾ ਛੱਡ ਲਾ, ਇੱਧਰ ਲਾ ਆ ਇੱਥੇ ਗਾਹਾਂ। ਜਿਹੜੀ ਚੀਜ਼ ਦੀ ਲੋੜ ਹੋਈ ਫਿਰ ਦੇਖਦੇ ਆ। ਹੂੰ, ਠੀਕ ਆ।
ਹਾਂ, ਟਰੇਲਾ ਤਾਂ ਠੀਕ ਆ।
ਬਾਈ ਯਾਰ, ਟਰਾਲਾ ਤਾਂ ਇੱਕ ਭੋਲੂ ਬਾਈ ਦੇ ਰਿਸ਼ਤੇਦਾਰਾਂ ਕੋਲ। ਪਹਿਲਾਂ ਭੋਲੂ ਬਾਈ ਬਣਦਾ ਤਾਂ ਲੈਣ ਨੂੰ ਫਿਰਦਾ, ਹੁਣ ਕਹਿੰਦਾ ਬਦਲਦਾ ਨਹੀਂ ਹੈਗਾ।
ਟਰੇਲਾ ਨਿੱਕਾ, ਟਰੇਲਾ ਵਧੀਆ।
ਕਹਿੰਦਾ ਵੇਚ ਦੇਣਾ ਰਿਸ਼ਤੇਦਾਰ ਕਹਿੰਦੇ। ਬਣਿਆ ਵਾ ਕਿੱਥੇ ਦਾ ਇਹ? ਇਹ ਸੈਂਬੀ ਵਾਲਿਆਂ ਦਾ ਬਣਿਆ ਵਾ ਨਵਾਂ ਸ਼ਹਿਰ, ਹੈ ਨਾ? ਹਾਂ, ਸੈਂਬੀ ਨਵਾਂ ਸ਼ਹਿਰ ਬਣਿਆ ਵਾ।
ਟਰੇਲਾ ਵਧੀਆ, ਫਰਸ਼ ਫੁਰਸ਼ ਦੇਖ।
ਨਾ, ਫਰਸ਼ ਠੀਕ ਐ ਨਾ, ਵਧੀਆ।
ਬਾੜ ਵੀ ਦੇ ਨਾਲ ਚੱਲ ਕਹੀ।
ਗੈਲ ਬੈੱਡ ਵੀ ਹੈਗਾ ਜੀ 14/7 ਦਾ।
ਕਿੰਨਾ ਫਰਕ ਹੈ?
ਹੈਂ?
ਕਿੰਨਾ ਲੈ ਖੜਕਦਾ ਨਹੀਂ ਹੈਗਾ ਜੀ।
ਆ ਤੇਰੇ। ਚੱਲ ਕੋਈ ਨਹੀਂ, ਟਾਇਰ ਵੀ ਠੀਕ ਆ।
ਟਾਇਰ ਚਾਹੇ 200 ਕੁਇੰਟਲ ਲੱਦ ਲੈ ਜਾ, ਪੱਕੇ ਟਾਇਰ ਆ, ਵਧੀਆ ਹੈ।
ਹਿੱਸਾ ਉਹ 8 ਨਟੀ ਆ ਨਾ? ਨਾ, ਸੌਰੀ, 8 ਨਟੀ ਆ ਹਿੱਸਾ ਵੀ, ਉਹ ਵੀ 8 ਨਟੀ ਆ। ਤੇਰੀ 8 ਇੰਚੀ ਆ ਚਾਸੀ। ਚੱਲ ਕੋਈ ਨਹੀਂ। ਬਾਈ ਦੇ ਤਾਂ ਕਹਿੰਦਾ ਕਾਹਨੂੰ ਰਿਸ਼ਤੇਦਾਰਾਂ ਦਾ ਸੌਦਾ ਕਰਨਾ, ਫਿਰ ਵੱਧ ਘੱਟ ਹੋ ਜਾਣੇ। ਕਹਿੰਦਾ ਬਕਾਏ ਦੇਣਾ ਮੈਂ, ਕਹਿੰਦਾ ਮੇਤੇ ਨਹੀਂ ਸੌਦਾ ਹੋਣਾ ਹੈਗਾ।
3.5 ਫੁੱਟ ਦਾ ਤਾਂ ਬੈੱਡ ਆ।
ਉਹੀ ਗੱਲ ਕਰਦਾ ਮੈਂ। ਚੱਲ ਚੱਲੀਏ ਫਿਰ।
ਹਾਂ।
ਠੀਕ ਹੈ।
ਹਾਂ, ਮੰਨਦੇ ਨਹੀਂ ਕਹਾ ਤੁਹਾਡਾ। ਹਾਂ। ਬਾਪੂ ਬਿਠਾ ਲਿਆ ਪਰ ਕੋਈ ਫਾਇਦਾ ਨਹੀਂ ਹੈਗਾ। ਬਾਪੂ ਕੇ ਲੜੀ ਹੋ ਜਾਂਦੇ ਆ, ਵਾਰੀ ਓ ਨਹੀਂ ਆਉਣ ਦਿੰਦੇ। ਮੈਂ ਮਾੜਾ ਜਿਹਾ ਉੱਧਰ ਲੰਘ ਗਿਆ। ਇੰਨੀ ਕੁ ਸਾਫ਼ ਕਰਤੀ, ਚੱਲ ਕੋਈ ਨਹੀਂ। ਭੋਲੂ ਹੈ ਨਤੀਆ। ਭੋਲੂ ਸਰਦਾਰ ਕਹਿੰਦਾ ਤਾਂ ਠੇਕਾ ਕਰਨਾ ਤਾਂ ਕਹਿੰਦਾ ਇਹਨਾਂ ਗੱਲ।
भोलू सरदार तो बोलू भी काम खराब कर दिया।
ਲੈ। ਆ ਦੇਖ, ਸਿਰ 'ਚ ਨਾ ਵੱਜੇ। ਪਹਿਲਾਂ ਤਾਰ ਲਓ, ਠੀਕ ਆ, ਸਾਰੀਆਂ। ਫੇਰ ਸਾਫ਼ ਕਰਨ ਬੈਠੇ ਹੋ ਐਨ ਪੱਧਰ ਤੇ। ਲਾਈ ਜਾਓ ਚੱਠਾ ਸਾਫ਼ ਕਰ ਕਰਕੇ। ਹੈਂ?
ਸਾਰੀਆਂ ਉਤਾਰੀ ਜਾਣਾ।
ਮੈਂ ਚੱਠਾ ਹੀ ਲੱਗਿਆ ਵਾ ਲਾਉਣ। ਨਾ ਹੁਣ ਕੋਈ ਬਾਲੇ ਪਾਉਣੇ ਆ ਕਿ ਟੀਨਾਂ?
ਉਹ ਮਰਜ਼ੀ ਹੋਈ ਤੁਹਾਡੀ।
ਲੈ। ਸਵਾਲ ਜਵਾਬ ਤਾਂ ਤੁਸੀਂ ਕਰਨਾ, ਫਿਰ ਰੌਲਾ ਤਾਂ ਤੁਸੀਂ ਪਾਉਣਾ। ਟੀਨਾਂ ਦੇਖ, ਆਹ ਪਈਆਂ ਲੋਹੇ ਦੀਆਂ ਅੰਤਾਂ ਦੀਆਂ, ਉਧਰ ਦੂਈਆਂ ਪਈਆਂ, ਉਹ ਅੰਦਰ ਉਹਦੇ ਵਾਲੀਆਂ, ਪੱਥਰ ਦੀਆਂ ਟੀਨਾਂ ਉਹ ਪਈਆਂ, ਘੱਟੋ ਘੱਟ 30-35।
ਦੇਖ ਲਓ ਜਿੱਕਣਾ ਲੋਟ ਆ।
30-35 ਉਹ ਪਈਆਂ, ਆਹ ਪਈਆਂ। ਹੈਂ?
ਜਿੱਕਣਾ ਦਾ ਲੋਟ ਆ।
ਲੋਟ ਤਾਂ ਤੁਹਾਡੇ ਹੱਥ ਆ, ਜਿੱਕਣਾ ਟੈਂਡਰ ਪਾਸ ਹੋਣਾ, ਸਲਾਹ ਕਰਨੀ ਬੈਠ ਕੇ।
ਬਸ, ਜਿਹੜਾ ਕਰਨਾ ਵਧੀਆ ਬਣਾਈਂ ਬਸ, ਮੁੜ ਕੇ ਫੇਰ ਨਹੀਂ। ਅੱਧੀ ਫਿਰ ਚੌਥੇ ਥਾਂ ਆ ਗਏ। ਪਹਿਲਾਂ ਘਰਾਂ ਤੇ ਕੋਟ ਆਇਆ।
ਫੇਰ ਇੱਧਰ ਆਏ।
ਇੱਥੇ ਆਏ।
ਫੇਰ ਉਹ ਪਿੱਛੇ ਆਏ।
ਫੇਰ ਉਹ ਆ ਗਏ, ਉੱਤੇ ਆ ਗਏ, ਹੁਣ ਮੈਂ ਤਾਂ ਚੌਥੇ ਥਾਂ ਆ।
30 ਥਾਂ ਤਾਂ ਮੈਂ ਆ ਲਿਆ।
30 ਥਾਂ ਹੁਣ ਤੂੰ ਆ, ਮੈਂ ਕਿਆ ਕਰੀਏ ਦੱਸ।
30 ਥਾਂ ਆ ਲਿਆ ਮੈਂ, ਇੱਧਰ ਜਨਮ ਹੋਇਆ, ਇੱਥੇ ਸ਼ੈੱਡ ਚ ਵਾਲੇ ਚ, ਉੱਥੇ ਖੇਲੇ, ਵਿਆਹ ਹੋਇਆ, ਇੱਧਰ ਆ ਕੇ ਹੁਣ ਐਂਡ ਹੋਊਗਾ।
ਹਾਂ, ਹੁਣ ਇੱਧਰ ਆ।
ਹੁਣ ਇੱਧਰ ਆ ਗਏ, 30 ਜਗ੍ਹਾ ਆ ਲਈ। ਗਰਮੈਸ਼ ਹੋਣ ਲੱਗ ਗਈ ਹੁਣ ਨਾ।
ਹਾਂ।
ਭਾਈ ਕਿੰਨੀ ਗਰਮੀ ਜੀ ਅੱਜ। ਚੱਲ ਦੇਖਦੇ ਆ। ਲੱਗੇ ਵੇ ਤਾਰਨ, ਸ਼ਾਮ ਤੱਕ ਕਿੰਨੀ ਕੁ ਤਾਰਦੇ ਆ। ਕੋਈ ਨਹੀਂ, 2-4 ਦਿਨ ਵੱਧ ਲੱਗ ਜੂ, ਇੱਟ ਨਹੀਂ ਫੁੱਟਣੀ ਚਾਹੀਦੀ। ਦੇਖਦਾ ਕਿੱਕਣਾ। 7 ਰੁਪਏ ਇੱਟ ਆ, ਸਰਦਾਰ ਕਹਿੰਦਾ ਟਾਇਲ। ਹਲੇ ਅੱਧੀ ਉਤਰੀ ਆ ਜੀ ਕੋਠੇ ਪਰ ਤੇ। ਇੰਨੀ ਇਹਦੇ ਥੱਲੇ ਹੈਗਾ ਸ਼ੰਕਰ, ਡਬਲ ਟਾਇਲ ਕਰਕੇ। ਹਾਂ ਜੀ।
ਇੰਨੀ ਟਾਇਲ ਥੱਲੇ ਵੀ ਆ ਨਾ।
ਇੰਨੀ ਉਹ ਥੱਲੇ ਆ। ਤਾਰ ਹੌਲੀ ਹੌਲੀ। ਬਣਾਈ ਵੀ ਆ ਰੇਲ ਨਤੀਏ ਦੀ। ਹਾਂ, ਹਾਂ। ਸਾਰਾ ਕੁਝ ਲਿਆ। ਥੱਲੇ ਨੂੰ ਤਾਰੀ ਚੱਲ। ਲਾ ਦੋ 5-7 ਦਿਨ ਹਲੇ ਹੋਰ। ਚੱਲ। ਲੋ ਜੀ, ਪਿਆਜ਼ਾਂ ਨੂੰ ਪਾਣੀ ਛੱਡਿਆ ਤਾਂ ਭੋਲੂ ਬਾਈ ਨੂੰ ਕਿਹਾ ਤਾ ਵੀ ਛੱਡ ਦੀਂ। ਬਾਈ ਛੱਡ ਗਿਆ, ਫੋਨ ਕਰਤਾ ਤਾਂ ਮੈਂ ਗਿਆ ਭੁੱਲ, ਲੇਟ ਹੋ ਗਿਆ। ਦੇਖਦੇ ਆ ਡੱਡੂ ਬੋਲੇ ਵੇ ਕਿ ਨਹੀਂ। ਬਾਈ ਤਾਂ ਕਹਿੰਦਾ ਤਾਂ ਭਰ ਗਿਆ ਹੁਣ।
ਆ ਲਿਆਈ ਕਹੀ ਬਾਈ। ਕੱਖ ਤਾਂ ਹੀ ਐਨ ਮਾਰਤਾ ਜਿਹੜਾ ਹੈਗਾ ਤਾਂ, ਪਿਆਜ਼ਾਂ ਦੇ ਐਨ ਸਾਫ਼ ਕਰਤਾ। ਉਹ ਰਹਿ ਗਿਆ ਥੋੜਾ ਜਿਹਾ ਭਰਨੇ ਨੂੰ, ਪਰ ਭਰ ਜਾਣਾ ਮੈਨੂੰ ਉਮੀਦ ਆ। ਥੋੜਾ ਜਿਹਾ ਰਹਿ ਗਿਆ। ਭਰ ਗਿਆ, ਥੋੜਾ ਜਿਹਾ ਹੀ ਰਹਿ ਗਿਆ ਪਰਾਂ ਹੀ ਬਸ। ਜਿਹੜਾ ਅੱਗੇ ਰਿਹਾ ਤਾਂ। ਤੁਸੀਂ ਮੁਆਇਨਾ ਕਰਨ ਚੱਲੇ ਉੱਪਰ?
ਹਾਂਜੀ।
ਜਾਂ ਦੇਖ ਕੇ ਆਓ ਕਿੰਨਾ ਕੁ ਰਹਿ ਗਿਆ। ਸ਼ੰਕਰ, ਆ ਸਾਫ਼ ਕਰਕੇ ਜਾਣ ਦੇਣਾ।
ए
ਹਾਂ, ਆ ਜਾ ਕਹਿਣਾ ਬੋਲਦਾ ਬੈਠਾ।
आवे तो कल दो दो बंदा रहेगा।
ਤਾਂ ਵੀ ਨਹੀਂ ਹੋਣਾ।
कहाँ भी नहीं। अब कल बहुत बढ़ गया।
ਹਾਂ, ਉਹ ਤਾਰ ਦੇਣੀ ਦੀ ਇੱਟ ਵੱਜੂਗੀ ਉੱਪਰ ਤੇ, ਉਹ ਦੇਖ ਇੱਕਣਾ ਖੜੀ ਆ ਉਹ, ਤਾਰ ਕੇ ਜਾਈ ਇਹਨੂੰ, ਠੀਕ ਆ। ਆ ਸਮਾਨ
तो उतारने में क्या है इसको?
ਉਹ ਆਹੋ।
उतारने में क्या है?
ਬਸ।
ਕੱਲ ਨੂੰ ਕਿਤਨਾ ਬੰਦਾ ਰੱਖਣਾ ਹੈ?
ਸਾਰੇ ਹੀ ਜਿੰਨੇ ਹੈਗੇ।
<laughs> ये खुद नहीं रहेगा। नहीं पूछता।
ਨਾ ਹੁਣ ਇਹਨੇ ਛੱਡਣ ਜਾਣਾ ਹੋਣਾ ਇਹਨੇ ਤਾਂ ਕਿੱਥੇ ਤੇ
ਅੰਮ੍ਰਿਤਸਰ।
ਫੇਰ ਔਰ ਇਹ ਸਮਾਨ ਕਿੱਥੇ ਪਿਆ ਨਤੀਆ? ਉਹ ਸਮਾਨ ਉਹਨੂੰ ਟਿਕਾਣੇ ਲਾਇਆ ਕਰੋ।
हाँ। तो इथे से कौन ले जाएगा?
ਉਹ ਕੋਈ ਨਹੀਂ, ਵਿੱਚ ਦੱਬ ਹੋ ਜਾਣਾ ਜੇ ਕੋਈ ਇੱਟਾਂ 'ਚ ਵੱਜ ਕੇ ਥੱਲੇ ਗਿਰ ਗਿਆ।
ਉਠਾ ਲੈ।
ਕਿਹਨੇ ਦੇਖਣਾ ਫੇ ਮੁੜ ਕੇ? ਕੋਈ ਨਹੀਂ, ਇਹਨੇ ਕਰ ਲਓ, ਜਾਣ ਲੱਗੇ ਰੱਖ ਕੇ ਜਾਈਦਾ ਹੁੰਦਾ ਇਕੱਠਾ ਕਰਕੇ, ਘੁੰਮ ਫਿਰ ਕੇ ਸਾਰੇ ਆਦੋ ਵਾਲੇ ਦੇਖ ਕੇ। ਠੀਕ ਆ, ਲਾ ਦੋ ਚੱਠਾ।
ताबी ऊपर में कुछ नहीं ना है, हथौड़ी हथौड़ी सब बल देख लाओ।
ਹੂੰ। ਨਾ ਵੀ ਨਤੀਆ ਮਿਰਚਾਂ ਪੱਟਣ ਲੱਗ ਗਿਆ ਹੈ। ਆ ਬੇਲਾਂ ਵੀ ਪੱਟ ਲਾ ਜਿਹੜੀਆਂ ਲਾਈਆਂ ਵੀਆਂ। ਉਹ ਨਤੀਆ ਬੇਲਾਂ ਜਾ ਕੇ ਮੋਟਰ ਬੁਲਾ ਲਾ।